ਤੁਸੀਂ ਭਾਬੀ ਫੋਨ ਹੀ ਕਰ ਦਿੰਦੇ, ਨਾ ਮੰਮੀ ਨੂੰ ਦੱਸਿਆ। ਜੇ ਅਸੀਂ ਕਿਤੇ ਗਏ ਹੁੰਦੇ ਤੇ ਫੇਰ?
ਮੈਂ ਤੇ ਸੋਚਿਆ ਤੁਸੀਂ ਘਰੇ ਹੀ ਹੋਣੇ ਆ।
ਜੇ ਤੇਰਾ ਫੋਨ ਨਹੀਂ ਚੁੱਕਿਆ ਸੀ ਤੇ ਕੋਈ ਕਾਰਨ ਹੀ ਹੋਊਗਾ। ਇੰਨਾ ਤਾਂ ਸਮਝ ਹੀ ਸਕਦੀ ਆ ਨਾ, ਨਿਆਣੀ ਤੇ ਤੂੰ ਹੈ ਨਹੀਂ ਆ। ਮੰਮੀ, ਮੇਰੀ ਗੱਲ ਸੁਣਿਓ।
ਹਾਂ ਪੁੱਤ।
ਉੱਪਰ ਆਇਓ ਇੱਥੇ।
ਹਾਂ ਦੱਸ।
ਗੱਲ ਕੀ ਹੋਣੀ ਮੰਮੀ, ਰੁਪਿੰਦਰ ਆ ਗਈ ਆ।
ਹਾਏ ਹਾਏ, ਉਹ ਤੇ ਇੰਨੀ ਢੀਠ ਵਾ, ਡੀਕ ਤੇ ਲੈਂਦੀ ਵੀ ਲੈਣ ਕੋਈ ਆਉਂਦਾ ਕਿ ਨਹੀਂ ਆਉਂਦਾ। ਜਦੋਂ ਅਸੀਂ ਲੈਣ ਨਹੀਂ ਗਏ, ਢੀਠਾਂ ਵਾਂਗੂ ਆਪੇ ਆ ਗਈ ਚੁੱਪ ਕਰਕੇ। ਮੇਰਾ ਤੇ ਇਰਾਦਾ ਇਹਨੂੰ ਫੇਰ ਭਜਾਵਾਂ ਇੱਥੋਂ।
ਮੰਮੀ, ਮੈਨੂੰ ਤੇ ਲੱਗਣ ਡਿਆ ਵਾ ਇਹ ਲਵਲੀ ਨੇ ਸੱਦਿਆ ਹੋਣਾ ਵਾ। ਜਿੱਦਾਂ ਹੀ ਧੱਕੇ ਮਾਰ ਕੇ ਕੱਢੀ ਆ, ਇਹ ਇੱਥੇ ਆ ਨਹੀਂ ਸਕਦੀ।
ਸੰਦੀਪ, ਗੱਲ ਤੇ ਤੇਰੀ ਮੈਨੂੰ ਨਾ ਠੀਕ ਹੀ ਲੱਗਣ ਡਈ ਆ। ਜਦੋਂ ਦਾ ਛੁੱਟੀ ਕੱਟ ਕੇ ਗਿਆ ਵਾ ਨਾ, ਨਾ ਤੇ ਇਹਨੇ ਫੋਨ ਕਰਕੇ ਹਾਲ ਚਾਲ ਸਾਡਾ ਪੁੱਛਿਆ ਵਾ। ਤੂੰ ਮਾੜੀ ਮੋਟੀ ਗੱਲ ਕਰਕੇ ਆਈ ਆ, ਇਹ ਤੂੰ ਸਹੀ ਨਹੀਂ ਕੀਤਾ। ਇਹ ਤੂੰ ਬਹੁਤ ਗਲਤ ਕਰਕੇ ਆਈ ਆ, ਜਿਹੜਾ ਉਹਨਾਂ ਦੇ ਕੰਨਾਂ ਥਾਣੀ ਇਹ ਗੱਲ ਕੱਢੀ ਨੀ ਗੀ। ਪਰ ਨਾ ਇਹ ਗੱਲ ਦਾ ਖਮਿਆਜਾ ਤੈਨੂੰ ਭੁਗਤਣਾ ਪੈਣਾ ਈ ਓ।